ਭਾਲ। ਉਸ ਤੋਂ ਬਾਅਦ ਸਰਦਾਰ ਨਾਜਰ ਸਿੰਘ ਨੇ ਬਹੁਤ ਯਤਨ ਕੀਤੇ ਕਿ ਆਪਣੇ ਭਰਾਵਾਂ ਦਾ ਕੋਈ ਪਤਾ ਲੱਗ ਸਕੇ, ਪਰ ਸਫਲਤਾ ਨਾ ਮਿਲੀ। ਫਿਰ ਉੱਨੀ ਸੌ ਛਿਆਨਵੇਂ ਵਿੱਚ ਪਰਿਵਾਰ ਨੇ D S P Pritpal Virk, S S P Jaswinder Singh ਅਤੇ ਸੀ ਆਈ ਏ ਇੰਸਪੈਕਟਰ ਤੋਂ ਹਾਈ ਕੋਰਟ ਵਿੱਚ ਰਿਟ ਪਾਈ, ਜੋ ਫਿਰ ਬਾਦਲ ਸਰਕਾਰ ਵੱਲੋਂ ਖਾਰਜ ਕਰ ਦਿੱਤੀ ਗਈ। ਉਸ ਤੋਂ ਬਾਅਦ ਸੁਪਰੀਮ ਕੋਰਟ ਰਿਟ ਪਾਈ, ਉੱਥੋਂ ਵੀ ਖਾਰਜ ਕਰ ਦਿੱਤੀ ਗਈ, ਕਿਉਂਕਿ ਸਰਦਾਰ ਨਾਜਰ ਸਿੰਘ ਨੇ ਜਿੰਨਾ ਪਰਿਵਾਰਾਂ ਤੋਂ ਐਫੀਡੇਵਿਟ ਲਿਖਵਾਏ ਸਨ, ਉਹਨਾਂ ਨੂੰ ਡਰਾਉਣ ਲਈ ਪੁਲਿਸ ਛਾਪੇ ਮਾਰਨ ਲੱਗੀ ਅਤੇ ਇਸ ਅਮਲ ਵਿੱਚ ਪੁਲਿਸ ਸਫਲ ਹੋ ਗਈ। ਪੁਲਿਸ ਨੇ ਲਗਭਗ ਇਹਨਾਂ ਸਾਰੇ ਪਰਿਵਾਰਾਂ ਨੂੰ ਡਰਾ ਲਿਆ। ਮੈਨੂੰ ਏਐਸਆਈ ਕਹਿੰਦਾ ਕਿ ਉਹ ਹੁਣ ਤਾਂ ਚਲੇ ਗਏ, ਤੂੰ ਇਸ ਕੇਸ ਦਾ ਖਹਿੜਾ ਛੱਡ ਦੇ, ਤੈਨੂੰ ਪੰਦਰਾਂ ਲੱਖ ਦੇ ਦਿੰਦਾ ਹਾਂ। ਮੈਂ ਉਸ ਨੂੰ ਜਵਾਬ ਦਿੱਤਾ ਕਿ ਜਿਸ ਐਸਐਸਪੀ ਨੇ ਮੇਰਾ ਭਰਾ ਚੁੱਕੇ ਹਨ, ਉਹਦੇ ਵੀ ਇੱਕੋ ਪੁੱਤ ਹੈ, ਮੈਨੂੰ ਉਹ ਚੱਕ ਲੈਣ ਦੇ, ਪੰਦਰਾਂ ਲੱਖ ਮੈਂ ਤੈਨੂੰ ਦੇ ਦਿੰਦਾ ਹਾਂ। ਸਰਦਾਰ ਨਾਜਰ ਸਿੰਘ, ਭਰਾਤਾ ਸ਼ਹੀਦ ਭਾਈ ਬਹਾਦਰ ਸਿੰਘ ਅਤੇ ਸ਼ਹੀਦ ਭਾਈ ਸੁਦਾਗਰ ਸਿੰਘ। ਰੋਜ਼ਨਾਮਚੇ 'ਚ ਪੁਲਿਸ ਨੇ ਦਰਜ ਕੀਤਾ ਸੀ ਕਿ ਉਸ ਦਿਨ ਬਖਤੜੀ ਗਏ ਸੀ, ਪਰ ਪਿੰਡ 'ਚੋਂ ਇਸ ਪਰਿਵਾਰ ਦੇ ਵਿਰੋਧੀ ਪਰਿਵਾਰ ਤੋਂ ਪੁਲਿਸ ਨੇ ਲਿਖਵਾ ਲਿਆ ਕਿ ਅਸੀਂ ਸਰਦਾਰ ਨਾਜਰ ਸਿੰਘ ਦੇ ਘਰ ਨਹੀਂ, ਬਲਕਿ ਉਹਨਾਂ ਦੇ ਘਰ ਆਏ ਸੀ। ਉਸ ਤੋਂ ਬਾਅਦ ਹੁਣ ਤੱਕ ਪਰਿਵਾਰ ਨੂੰ ਭਾਈ ਬਹਾਦਰ ਸਿੰਘ ਅਤੇ ਭਾਈ ਸੁਦਾਗਰ ਸਿੰਘ ਦਾ ਕੁਝ ਪਤਾ ਨਹੀਂ ਚੱਲਿਆ, ਪਰ ਪਰਿਵਾਰ ਸਮੇਤ ਹਰ ਕੋਈ ਇਸ ਗੱਲ ਨੂੰ ਮਹਿਸੂਸ ਕਰਦਾ ਹੈ ਕਿ ਪੁਲਿਸ ਨੇ ਹੋਰ ਅਨੇਕਾਂ ਸਿੱਖ ਨੌਜਵਾਨਾਂ ਦੀ ਤਰ੍ਹਾਂ ਇਹਨਾਂ ਸਿੰਘਾਂ ਨੂੰ ਵੀ ਸ਼ਹੀਦ ਕਰ ਦਿੱਤਾ। ਇਹਨਾਂ ਦਾ ਕਸੂਰ ਸਿਰਫ ਇੰਨਾ ਸੀ ਕਿ ਹੱਕ ਸੱਚ ਦੇ ਰਾਹ ਤੇ ਤੁਰੇ ਮਰਜੀਵਨਿਆਂ ਲਈ ਇਹਨਾਂ ਨੇ ਆਪਣੇ ਘਰ ਦੇ ਬੂਹੇ ਖੋਲ੍ਹੇ, ਉਹਨਾਂ ਨੂੰ ਠਾਹਰ ਦਿੱਤੀ, ਪ੍ਰਸ਼ਾਦਾ ਛਕਾਇਆ ਅਤੇ ਉਹਨਾਂ ਦੀਆਂ ਅਰਦਾਸਾਂ ਕੀਤੀਆਂ।